ਪੰਜਾਬ ਜੌਬ ਹੈਲਪ ਚੈਨਲ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ BSF constable, head constable offline form ਜੋ ਆਏ ਨੇ, ਉਸ ਦੇ ਬਾਰੇ ਦੱਸਣ ਜਾ ਰਹੇ ਹਾਂ, ਜਿਹੜੀ ਕਿ 27 ਜੂਨ 2025 ਨੂੰ ਇਹ ਪੋਸਟ ਹਜੇ ਰਿਲੀਜ਼ ਹੋਈ ਆ, ਜਿਸ ਵਿੱਚ ਕਿ ਕੁੱਲ 123 ਵੈਕੰਸੀਆਂ ਆਈਆਂ ਨੇ। ਹੈੱਡ ਕਾਂਸਟੇਬਲ ਦੀ ਗੱਲ ਕਰ ਲਈਏ ਤਾਂ 25,000 ਤੋਂ ਲੈ ਕੇ 81,000 ਤੱਕ ਪੇ ਸਕੇਲ ਰਹਿਣ ਵਾਲੀ ਆ ਤੇ ਕਾਂਸਟੇਬਲ ਦੀ 21,000 ਤੋਂ ਲੈ ਕੇ 69,100 ਤੱਕ ਇਸ ਦੀ ਸੈਲਰੀ ਤੁਹਾਡੀ ਰਹਿਣ ਵਾਲੀ ਆ। ਡੇਟਸ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਜੋ ਇੰਪੋਰਟੈਂਟ ਡੇਟਸ ਨੇ, ਸਟਾਰਟਿੰਗ ਡੇਟ 28 ਜੂਨ, ਯਾਨੀ ਕਿ ਅੱਜ ਤੋਂ ਫਾਰਮ ਅਪਲਾਈ ਹੋਣੇ ਸਟਾਰਟ ਨੇ ਤੇ ਲਾਸਟ ਡੇਟ ਇਸ ਨੂੰ ਅਪਲਾਈ ਕਰਨ ਲਈ 60 ਦਿਨ, ਜਿਹੜੇ ਕਿ ਡੇਟ ਆਫ ਪਬਲਿਸ਼ਨ ਨੇ, ਯਾਨੀ ਕਿ 2 ਮਹੀਨੇ ਦਾ ਤੁਹਾਡੇ ਕੋਲ ਟਾਈਮ ਹੈ ਇਸ ਨੂੰ ਅਪਲਾਈ ਕਰਨ ਦੇ ਲਈ। 2 ਮਹੀਨੇ ਤੱਕ ਤੁਸੀਂ ਇਸ ਦੇ ਆਫਲਾਈਨ ਫਾਰਮ ਇਸ ਨੂੰ ਸਬਮਿਟ ਕਰਵਾਉਣੇ ਨੇ। ਏਜ ਇਸ ਵਿੱਚ ਜੋ ਮੈਕਸਿਮਮ ਏਜ ਰੱਖੀ ਗਈ ਹੈ ਤੁਹਾਡੀ, 52 ਸਾਲ ਤੋਂ ਉੱਪਰ ਨਹੀਂ ਹੋਣੀ ਚਾਹੀਦੀ। ਬਾਕੀ ਤੁਹਾਨੂੰ ਇਸ ਵਿੱਚ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ, ਜੋ ਕਿ ਇਹਨਾਂ ਦੇ ਰੂਲਸ ਦੇ ਮੁਤਾਬਿਕ ਹੋਊਗੀ। ਫੀਸ ਹਜੇ ਤੱਕ ਇਹਨਾਂ ਨੇ ਜੋ ਆਫੀਸ਼ੀਅਲ ਨੋਟੀਫਿਕੇਸ਼ਨ ਦੇ ਵਿੱਚ ਮੈਂਸ਼ਨ ਨਹੀਂ ਕੀਤੀ। ਜਦੋਂ ਇਸ ਦੀ ਡਿਟੇਲ ਆਊਗੀ, ਤੁਹਾਨੂੰ ਦੱਸ ਦਿੱਤੀ ਜਾਊਗੀ। ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਜੋ ਹੈੱਡ ਕਾਂਸਟੇਬਲ ਜਿਹੜੀ ਬਾਰਡਰ ਸਿਕਿਉਰਿਟੀ ਫੋਰਸ ਆ, ਉਹਨਾਂ ਲਈ ਤੁਹਾਡੇ ਕੋਲ ਆਈਟੀਆਈ ਦਾ ਸਰਟੀਫਿਕੇਟ ਹੋਣਾ ਜ਼ਰੂਰੀ ਹੈ, 2 ਸਾਲ ਦਾ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ ਰਿਸਪੈਕਟਿਵ ਟਰੇਡ ਦੇ ਵਿੱਚ, ਜਿਹੜਾ ਕਿ ਤੁਸੀਂ ਟਰੇਡ 'ਚ ਅਪਲਾਈ ਕਰਨਾ ਗਾ, ਤੇ ਤੁਹਾਡੀ ਕੁਆਲੀਫਾਈਂਗ ਪ੍ਰੋਪਰਲੀ ਟੈਸਟ ਹੋਊਗੀ ਇਹਦੇ ਵਿੱਚ ਤੇ ਤੁਹਾਡਾ ਇਸ ਦੇ ਨਾਲ 10ਵੀਂ ਪਾਸ ਹੋਣਾ ਕਿਸੇ ਵੀ ਰੈਕੋਗਨਾਈਜ਼ਡ ਬੋਰਡ ਵੱਲੋਂ ਜ਼ਰੂਰੀ ਆ। ਜਿਹੜਾ ਤੁਹਾਡਾ ਆਈਟੀਆਈ ਸਰਟੀਫਿਕੇਟ ਕਿਸੇ ਵੀ ਟਰੇਡ ਦੇ ਵਿੱਚ, ਉਹ ਕਿਸੇ ਰੈਕੋਗਨਾਈਜ਼ਡ ਇੰਸਟੀਟਿਊਟ ਵੱਲੋਂ 3 ਸਾਲ ਦੇ ਐਕਸਪੀਰੀਅੰਸ ਵਾਲਾ ਟਰੇਡ ਵੀ ਇਸ ਵਿੱਚ ਚੱਲ ਜਾਊਗਾ। ਸੋ ਜੇਕਰ ਕਿਸੇ ਕੋਲ ਆਈਟੀਆਈ ਦੇ ਨਾਲ 10ਵੀਂ ਪਾਸ ਕੀਤੀ ਹੋਈ ਆ ਤਾਂ ਉਹ ਇਸ ਨੂੰ ਅਪਲਾਈ ਕਰ ਸਕਦੇ ਨੇ। ਇਸ ਵਿੱਚ ਪੰਜ ਛੇ ਤਰ੍ਹਾਂ ਦੀਆਂ ਪੋਸਟਾਂ ਨੇ। ਹੈੱਡ ਕਾਂਸਟੇਬਲ ਕਾਰਪੈਂਟਰ ਮੈਸਨ ਦੀ ਜਿਹੜੀ ਕਿ ਚਾਰ ਵੈਕੰਸੀਆਂ ਨੇ, ਹੈੱਡ ਕਾਂਸਟੇਬਲ ਪੰਪ ਆਪਰੇਟਰ ਦੀਆਂ ਪੰਜ ਤੇ ਹੈੱਡ ਕਾਂਸਟੇਬਲ ਪਾਇਓਨੀਰ ਦੀਆਂ 11 ਵੈਕੰਸੀਆਂ ਨੇ। ਇਸ ਤੋਂ ਇਲਾਵਾ ਕਾਂਸਟੇਬਲ ਦੇ ਜਨਰੇਟਰ ਆਪਰੇਟਰ ਦੀਆਂ 22, ਕਾਂਸਟੇਬਲ ਜਨਰੇਟਰ ਮਕੈਨਿਕ ਦੀਆਂ 7 ਤੇ ਕਾਂਸਟੇਬਲ ਜੋ ਲਾਈਨਮੈਨ ਆ, ਉਸ ਦੀਆਂ ਕੁੱਲ ਤਿੰਨ ਵੈਕੰਸੀਆਂ ਨੇ। ਇਹ ਟੋਟਲ ਵੈਕੰਸੀ 123 ਨੇ। ਸੋ ਜਲਦੀ ਜਲਦੀ ਤੁਸੀਂ ਆਪਣੇ ਆਫਲਾਈਨ ਫਾਰਮ ਇਸ ਦੇ ਜਮ੍ਹਾਂ ਕਰਵਾ ਦਿਓ ਤਾਂ ਕਿ ਤੁਹਾਡੀ ਪੋਸਟ ਇਹ ਲੇਟ ਨਾ ਹੋਵੇ। ਘਰ ਬੈਠੇ ਜੇਕਰ ਤੁਸੀਂ ਇੱਦਾਂ ਹੀ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀਆਂ ਪੋਸਟਾਂ ਨੂੰ ਘਰ ਬੈਠੇ ਸਾਡੇ ਕੋਲ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ। ਆਫੀਸ਼ੀਅਲ ਵੈਬਸਾਈਟ ਇਸ ਦੀ ਮੈਂਸ਼ਨ ਕਰ ਦਿੱਤੀ ਗਈ, ਜਿਸ 'ਤੇ ਜਾ ਕੇ ਤੁਸੀਂ ਬਾਕੀ ਡਿਟੇਲ ਚੈੱਕ ਕਰ ਲੈਣੀ ਆ। ਜੇਕਰ ਤੁਸੀਂ ਆਪਣੇ ਘਰ ਬੈਠੇ ਇੰਟਰਨੈਟ ਕੈਫੇ ਦਾ ਜਾਂ ਸੇਵਾ ਕੇਂਦਰ ਦਾ ਕੰਮ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ।
ਉਹ ਜਦੋਂ ਸਿਲੈਕਟ ਕਰਦੇ ਹੋ, ਸ਼ੇਅਰ ਦੀ ਆਪਸ਼ਨ ਆ ਜਾਂਦੀ।